ਉਹ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਮਾਈਕ ਫੜਦੇ ਨੂੰ?
ਤੈਂ ਕਰ ਤੈਂ ਕਿਰਪਾਨ ਪਾਈ ਹੋਈ ਆ ਬਾਬਾ ਜੀ? ਕਿਰਪਾਨ ਪਾ ਕੇ ਸ਼ਰਾਬ ਪੀਤੀ ਆ ਰਾਤ?
ਪੀਤੀ ਹੈ।
ਹੁਣ ਕਿਰਪਾਨ ਪਾਈ ਹੋਈ ਆ, ਸ਼ਰਾਬ ਪੀਤੀ ਤੀ। ਤੇ ਫਿਰ ਤੁਸੀਂ ਸ਼ਰਾਬ ਪੀ ਕੇ ਪਿੰਡ 'ਚ ਸੰਗਤ ਤੋਂ ਉਹ ਇਕੱਠੀ ਕਰਦੇ ਹੋ ਜਾਂ ਸੇਵਾ ਲੈ ਜਾਂਦੇ ਹੋ?
ਨਹੀਂ ਜੀ।
ਰਾਤ ਪੀਤੀ ਏ? ਫਿਰ ਉਹ ਤੁਸੀਂ
ਰਾਤ ਪੀਤੀ ਹੈ ਜੀ। ਠੀਕ ਹੈ ਜੀ, ਸਾਡੀ ਗਲਤੀ ਹੈ ਸਰ, ਅੱਗੇ ਤੋਂ ਅਸੀਂ ਪਿੰਡ 'ਚ ਨਹੀਂ ਵੜਾਂਗੇ। ਨਾ ਕ- ਇਹ ਸੇਵਾ ਅਸੀਂ ਛੱਡ ਹੀ ਦਾਂਗੇ ਜੀ।
ਅੱਗੇ ਤੋਂ ਸੇ ਸ਼ਰਾਬ ਪੀ ਕੇ ਸੇਵਾ ਨਹੀਂ ਕਰਾਂਗੇ।
ਕਦੀ ਕੰਮ ਕਦੀ ਕਦੀ ਨਹੀਂ ਕਰਾਂਗੇ ਜੀ ਇਹ ਗਲਤੀ।
ਗਲਤੀ ਮੰਨੋ ਵੀ ਮੈਂ ਗੁਰੂ ਦਾ ਬਾਣਾ ਪਾ ਕੇ ਸ਼ਰਾਬ ਪੀਣਾ। ਗਲਤੀ ਮੰਨੋ ਵੀ ਗੁਰੂ ਦਾ ਬਾਣਾ ਪਾ ਕੇ ਅਸੀਂ ਸ਼ਰਾਬ ਪੀਣਾ ਤੇ ਸੇਵਾ ਇਕੱਠੀ ਕਰਦੇ ਹਾਂ।
ਗਲਤੀ ਮੰਨਦੇ ਹਾਂ ਜੀ ਅਸੀਂ।
ਰਾਤ ਪੀਤੀ ਸੀ?
ਹਾਂਜੀ ਹਾਂਜੀ।
ਚਾਰਾਂ ਨੇ ਪੀਤੀ ਆ ਰਾਤ ਦਾਰੂ?
ਨਹੀਂ, ਮੈਂ ਪੀਤੀ ਹੈ ਜੀ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ।
ਤੁਸੀਂ ਪੀਤੀ ਆ?
ਹਾਂਜੀ।
ਸ਼ਰਾਬ ਤਾਂ ਨਹੀਂ ਪੀਤੀ, ਬਾਬਾ ਜੀ ਨੇ ਰਾਤੀ ਪੀਤੀ ਬਸ।
ਬਾਬਾ ਜੀ ਨੇ ਪੀਤੀ ਆ?
ਹਾਂ, ਰਾਤ ਨੂੰ ਪੀਤੀ।
ਤੁਸੀਂ ਪੀਤੀ ਨਹੀਂ?
ਨਹੀਂ ਜੀ।
ਹੁਣ ਤੁਹਾਡੀ ਪੀਤੀ ਹੋਈ ਆ?
ਨਹੀਂ, ਪਿਆ ਕਿਹੜਾ ਪੀਤੀ ਜੀ।
ਹੈ?
ਔਰ ਜਿਹੜੇ ਇਹ ਬੰਦੇ ਨੇ, ਇਹਨਾਂ ਦੀ ਦਾਰੂ ਪੀਤੀ ਹੋਈ ਹੈ ਜੀ। ਇੱਥੋਂ ਸਮਾਨ ਇਕੱਠਾ ਕਰਦੇ ਨੇ ਪਿੰਡਾਂ 'ਚੋਂ ਤੇ ਅੱਗੇ ਜਾ ਕੇ ਸ਼ਾਮ ਨੂੰ ਵੇਚ ਕੇ ਇਹ ਆਪਦਾ ਦਾਰੂ ਜਾਂ ਹੋਰ ਕੋਈ ਨਸ਼ਾ ਪੱਤਾ ਕਰਦੇ ਨੇ। ਸਾਡੀ ਪ੍ਰਸ਼ਾਸਨ ਤੋਂ ਵੀ ਮੰਗ ਆ ਵੀ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ ਔਰ ਹੋਰ ਨਗਰਾਂ ਨੂੰ ਵੀ ਬੇਨਤੀ ਔਰ ਇਹੋ ਜਿਹੇ ਬੰਦਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਐਂਟਰੀ ਬੈਨ ਕਰ ਦਿਓ।